ਉੱਥੇ ਤਾਂ ਸਾਡੇ ਪਿੰਡ ਦੀ ਕੁੜੀ ਵਿਆਹੀ ਹੋਈ ਐ, ਮੈਂ ਉਹਨੂੰ ਪੁੱਛ ਕੇ ਚਲੀ ਜਾਊਂ। ਤੂੰ ਉਹਦੇ ਮਾਂ-ਬਾਪ ਦਾ ਨਾਂ ਪੁੱਛ ਕੇ ਮੈਨੂੰ ਦੱਸ ਦੇ। ਅੱਛਾ, ਚੱਲ ਠੀਕ ਐ, ਫਿਰ ਤਾਂ ਮੈਂ ਅੱਜ ਹੀ ਜਾਨੀ ਆ। ਚੰਗਾ।
ਮੰਮੀ, ਮੇਰੀ ਗੱਲ ਸੁਣੋ, ਮੈਨੂੰ ਪੈਸੇ ਦਿਓ, ਮੈਂ ਦੋ ਤਿੰਨ ਨਵੇਂ ਸੂਟ ਲੈਣੇ ਨੇ।
ਸੂਟ? ਉਹ ਵੀ ਦੋ ਤਿੰਨ? ਨਾ ਤੂੰ ਕੀ ਕਰਨੇ ਨੇ ਇੰਨੇ ਸੂਟ? ਤੇਰੇ ਕੋਲੇ ਹੈ ਤਾਂ ਹੈਗੇ ਨੇ।
ਲੈ, ਉਹ ਤਾਂ ਸਾਰੇ ਪੁਰਾਣੇ ਫੈਸ਼ਨ ਦੇ ਨੇ, ਮੈਂ ਤਾਂ ਨਵੇਂ ਟ੍ਰੈਂਡ ਦੇ ਸਮਾਉਣੇ ਨੇ। ਤੁਸੀਂ ਮੈਨੂੰ ਚੁੱਪ ਕਰਕੇ 10,000 ਰੁਪਇਆ ਦੇ ਦਿਓ, ਮੈਂ ਛੇਤੀ ਛੇਤੀ ਲੈ ਕੇ ਆਵਾਂ।
ਹੈਂ, 10,000? ਇੰਨੇ ਦੇ ਆਉਣਗੇ ਤੇਰੇ ਸੂਟ? ਮੇਰੇ ਕੋਲੇ ਨਹੀਂ ਹੈਗੇ ਇੰਨੇ ਪੈਸੇ, ਤੂੰ ਤਾਂ ਭਾਈ ਖਰਚੇ ਦਾ ਘਰ ਹੈ।
ਨਾ ਮੰਮੀ, ਹੈ ਕਿਉਂ ਨਹੀਂ? ਸਾਰੀ ਜ਼ਮੀਨ ਦਾ ਠੇਕਾ ਤਾਂ ਤੁਹਾਡੇ ਕੋਲੇ ਆਉਂਦਾ ਹੈ। ਉਹਦੇ ਚੋਂ ਮੈਂ ਕਿਹੜਾ ਕਦੇ ਕੁਝ ਮੰਗਿਆ? ਨਾਲੇ ਹੁਣ ਤੁਸੀਂ ਤਾਜ਼ਾ ਤਾਜ਼ਾ ਤਾਂ ਪਲਾਟ ਵੇਚ ਕੇ ਹਟੇ ਹੋ, ਉਹਦੇ ਪੈਸੇ ਵੀ ਤਾਂ ਆਏ ਹੀ ਨੇ। ਹਜੇ ਤੁਸੀਂ ਕਹਿੰਦੇ ਹੋ ਮੇਰੇ ਕੋਲੇ ਪੈਸੇ ਨਹੀਂ।